ਇਹ ਆ ਬਾਈ ਜੀ ਹੋਣਾਂ ਦਾ ਦੂਜਾ ਏਸੀ, ਜਿਹੜਾ ਕਿ Blue ਸਟਾਰ ਦਾ ਹੀ ਹੈ ਤੇ haviduty ਦੇ ਵਿੱਚ ਹੈ। ਇਹਦੇ ਵਿੱਚ ਵੀ ਕੂਲਿੰਗ ਦੀ ਪ੍ਰੋਬਲਮ ਆ ਰਹੀ ਹੈ ਤੇ ਬਾਈ ਜੀ ਕਹਿੰਦੇ ਵੀ ਇਹਨੂੰ ਵੀ ਆਪਾਂ ਉਤਾਰ ਕੇ ਹੀ ਸਰਵਿਸ ਕਰਨਾ ਤੇ ਬਲੋਅਰ ਦੇ ਵਿੱਚ ਇਹਦੇ ਵੀ ਕਾਫੀ ਜ਼ਿਆਦਾ ਮਿੱਟੀ ਪਈ ਹੋਈ ਆ। ਟੌਪ ਕਵਰ ਉਤਾਰ ਦਿੱਤਾ ਤੇ ਇੱਧਰਲੇ ਬੰਨੇ ਆਈਸ ਜੰਮ ਰਹੀ ਆ ਡਿਸਚਾਰਜ ਵਾਲੀ ਪਾਈਪ ਤੇ, ਜਿਹੜੇ ਕਿ ਲੱਛਣ ਠੀਕ ਨਹੀਂ ਹੈਗੇ, ਗੈਸ ਦਾ ਸੰਕੇਤ ਕਰਦੇ ਪਏ ਨੇ। ਪਹੁੰਚਿਆ ਆਊਟਡੋਰ ਦੇ ਕੋਲ ਤੇ ਗੇਜ ਲਗਾ ਕੇ ਬੈਕ ਪ੍ਰੈਸ਼ਰ ਚੈੱਕ ਕੀਤਾ। ਤਕਰੀਬਨ 30 ਤੋਂ 40 ਪਾਉਂਡ ਰਨਿੰਗ ਪ੍ਰੈਸ਼ਰ ਹੈ ਤੇ ਹੀਟ ਵੀ ਇਹਦੇ ਵਿੱਚ ਕੋਈ ਖਾਸ ਜ਼ਿਆਦਾ ਨਹੀਂ ਆ ਰਹੀ ਤੇ ਕੁਆਟਰ ਦੀ ਪਾਈਪ ਤੇ ਬਰਫ਼ ਵੀ ਜੰਮ ਰਹੀ ਹੈ। ਕੁਆਇਲ ਵੀ ਇਹਨੂੰ ਸਿਲਵਰ ਦਾ ਲੱਗਾ ਆ, ਜਿਹੜਾ ਤਕਰੀਬਨ ਅੱਜ ਤੋਂ 4-5 ਸਾਲ ਪਹਿਲਾਂ ਹਰ ਇੱਕ ਕੰਪਨੀ ਨੇ ਗਾਹਕ ਦੇ ਨਾਲ ਕੁਝ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਬਹੁਤ ਵੱਡਾ ਫਰਾਡ ਕੀਤਾ। ਹਰ ਇੱਕ ਕੰਪਨੀ ਨੇ ਸਿਲਵਰ ਦੇ ਕੁਆਇਲ ਲਗਾਉਣੇ ਸ਼ੁਰੂ ਕਰ ਦਿੱਤੇ। ਤਕਰੀਬਨ 2 ਸਾਲ, ਸਾਲ, 3 ਸਾਲ ਬਾਅਦ ਹਰ ਇੱਕ ਕੰਪਨੀ ਦੇ ਹਰ ਇੱਕ ਏਸੀ ਦੇ ਕੁਆਇਲ ਜਿਹੜੇ ਆਊਟਡੋਰ ਦੇ ਲੀਕ ਹੋਏ, ਜਿਹਦੇ ਵਿੱਚ ਗਾਹਕ ਦਾ ਤਕਰੀਬਨ 8000, 7000, 6000 1.5 ਟਨ ਦੇ ਏਸੀ ਦੇ ਪਿੱਛੇ ਨੁਕਸਾਨ ਹੋਇਆ। ਇਸ ਏਸੀ ਦੀ ਵੀ ਸੇਮ ਇਹੀ ਕਹਾਣੀ ਹੋਣ ਵਾਲੀ ਹੈ। ਹੁਣ ਆਪਾਂ ਇਹਨੂੰ ਗੈਸ ਨੂੰ ਸਟੋਰ ਕਰਕੇ ਤੇ ਇੱਕ ਵਾਰੀ ਬੈਕ ਪ੍ਰੈਸ਼ਰ ਵਧਣ ਕਰਕੇ ਆਪਾਂ ਲੀਕੇਜ ਚੈੱਕ ਕਰ ਰਹੇ ਹਾਂ ਤੇ ਇਹਦੇ ਵਿੱਚ ਹਲਕੇ ਹਲਕੇ ਬਬਲ ਬਣ ਰਹੇ ਹੈਗੇ ਆ ਤੇ ਕੁਆਇਲ ਨੂੰ ਆਪਾਂ ਮਿਣ ਕੇ ਤੇ ਬਾਈ ਜੀ ਉਹਨਾਂ ਨੂੰ ਭੇਜ ਦਿੱਤਾ ਲੁਧਿਆਣੇ ਤੋਂ ਜਾ ਕੇ ਕੁਆਇਲ ਲੈਣ ਵਾਸਤੇ। ਓਨਾ ਟਾਈਮ ਆਪਾਂ ਇਨਡੋਰ ਦੀ ਇਹਦੀ ਜਿਹੜੀ ਸਰਵਿਸ ਕਰ ਦਿਆਂਗੇ, ਬਿਲਕੁਲ ਓਕੇ ਰਿਪੋਰਟ ਹੋ ਜਾਊਗਾ। ਇਨਡੋਰ ਉਤਾਰ ਕੇ ਇੱਕ ਤਾਂ ਸਰਵਿਸ ਹੋ ਜਾਏਗਾ ਤੇ ਦੂਜਾ ਇਹਦਾ ਬੈਨੀਫਿਟ ਇਹ ਹੋਏਗਾ ਆਪਾਂ ਨੂੰ ਲੀਕੇਜ ਇਨਡੋਰ ਦੇ ਵਿੱਚ ਵੀ ਕਲੀਅਰ ਹੋ ਜਾਏਗੀ। ਸਰਵਿਸ ਤਾਂ ਆਪਾਂ ਕਰਨਾ ਹੀ ਹੈ, ਪਰ ਨਾਲ ਦੀ ਨਾਲ ਆਪਾਂ ਲੀਕੇਜ ਵੀ ਲੱਭਣ ਦੀ ਕੋਸ਼ਿਸ਼ ਕਰਾਂਗੇ। ਇੱਧਰ ਬਾਈ ਜੀ ਹੋਣਾਂ ਨੂੰ ਆਪਾਂ ਸ਼ਾਪ ਦਾ ਐਡਰੈਸ ਦੇ ਕੇ ਭੇਜ ਦਿੱਤਾ ਲੁਧਿਆਣੇ ਤੇ ਕੁਆਇਲ ਦਾ ਕਨਫਰਮ ਕੀਤਾ ਵੀ ਕਾਫੀ ਜਗ੍ਹਾ ਤੋਂ ਪੁੱਛਣ ਤੋਂ ਬਾਅਦ ਦੇ ਵਿੱਚ ਆਪਾਂ ਉਹਨਾਂ ਨੂੰ ਕਿਹਾ ਕਿ ਆਪਾਂ ਨੂੰ 1.5 ਰੋਲ ਵਾਲਾ ਕੁਆਇਲ ਹੀ ਚਾਹੀਦਾ, ਜਿਹੜਾ ਕਿ ਕੁਆਟਰ ਪਾਈਪ ਦੇ ਵਿੱਚ ਬਣਿਆ ਹੋਇਆ। ਤੇ ਕੁਆਟਰ ਵਾਲਾ ਤਾਂ ਮਿਲਦਾ ਨਹੀਂ ਪਿਆ, ਆਪਾਂ ਨੂੰ 3/8 ਵਾਲਾ ਮਿਲ ਰਿਹਾ ਸੀ, ਪਰ ਕੁਆਟਰ ਵਾਲਾ ਜਿਹੜਾ 1.5 ਵਾਲਾ ਉਹਦਾ ਰਿਜ਼ਲਟ ਜ਼ਿਆਦਾ ਵਧੀਆ ਮਿਲੇਗਾ। ਇਸ ਲਈ ਆਪਾਂ ਬਹੁਤ ਜਗ੍ਹਾ ਤੋਂ ਪਤਾ ਕਰਨ ਤੋਂ ਬਾਅਦ ਵਿੱਚ ਬਾਈ ਜੀ ਉਹਨਾਂ ਨੂੰ ਭੇਜਿਆ ਆ ਕੁਆਇਲ ਲੈ ਕੇ ਆਉਣ ਵਾਸਤੇ।
ਕੁਆਇਲ ਖੋਲ੍ਹਿਆ ਤੇ ਆਪਾਂ ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਰਹਿਣ ਦੇਣਾ ਵੀ ਕਿਸੇ ਕੱਲ੍ਹ ਨੂੰ ਆਪਾਂ ਨੂੰ ਦਿੱਕਤ ਆਵੇ ਦੁਬਾਰਾ ਆਉਣ ਵਾਸਤੇ ਜਾਂ ਰਿਪੀਟ ਕਾਲ ਹੋਵੇ। ਇੱਧਰ ਆਪਾਂ ਪ੍ਰੈਸ਼ਰ
ਇਨਡੋਰ ਕੁਆਇਲ ਦੇ ਵਿੱਚ ਤਕਰੀਬਨ 500 PSI pressure ਭਰ ਕੇ ਆਪਾਂ ਲੈ ਕੇ ਆਏ ਹਾਂ। ਇੱਥੇ ਬਾਈ ਜੀ ਉਹਨਾਂ ਦੇ ਫਾਰਮ ਦੇ ਵਿੱਚ ਬਣਿਆ ਹੋਇਆ ਜਿਹੜਾ ਚੁਬੱਚਾ, ਉਹਦੇ 'ਚ ਪਾਣੀ ਭਰ ਲਿਆ ਤੇ ਲੀਕੇਜ ਆਪਾਂ ਨੂੰ ਕਿਸੇ ਬੰਨੇ ਵੀ ਕੋਈ ਕਿਸੇ ਤਰ੍ਹਾਂ ਦੀ ਲੀਕੇਜ ਨਜ਼ਰ ਨਹੀਂ ਆ ਰਹੀ। ਪ੍ਰੈਸ਼ਰ ਓਨੇ ਦਾ ਓਨਾ ਹੀ ਸਟੈਂਡ ਹੈ। ਤੇ ਇਹ ਆ ਬਾਈ ਜੀ ਹੋਣਾਂ ਦਾ ਫਾਰਮ, ਜਿੱਥੇ ਆਪਾਂ ਪ੍ਰੈਸ਼ਰ ਭਰ ਕੇ ਕੁਆਇਲ ਲੈ ਕੇ ਆਏ ਹਾਂ। ਕੁਆਇਲ ਨੂੰ ਇੱਕ ਵਾਰ ਫਿਰ ਚੰਗੀ ਤਰ੍ਹਾਂ ਸਾਫ਼ ਕਰ ਰਹੇ ਹਾਂ, ਜਿਹੜੀ ਕੋਈ ਕਚਰਾ ਥੋੜ੍ਹਾ ਬਹੁਤਾ ਰਹਿ ਗਿਆ ਸੀ ਉਹ ਵੀ ਇਹਦੇ ਵਿੱਚੋਂ ਕੱਢ ਰਹੇ ਹੈਗੇ ਹਾਂ। ਕੁਆਇਲ ਦੀ ਸਫਾਈ ਹੋ ਰਹੀ ਸੀ ਤੇ ਇਧਰੋਂ ਖਾਣਾ ਬਣ ਕੇ ਆਪਣੇ ਵਾਸਤੇ ਦੁਪਹਿਰ ਦਾ ਤਿਆਰ ਹੋ ਗਿਆ।
ਰੋਟੀ ਖਾ ਲਾ।
ਤਕਰੀਬਨ 2 ਵੱਜ ਚੁੱਕੇ ਸੀ ਤੇ ਇੰਨੇ ਟਾਈਮ ਨੂੰ ਬਾਈ ਜੀ ਹੋਣੀ ਆਪਣੇ ਵਾਸਤੇ ਜਿਹੜਾ ਏਸੀ ਦੇ ਵਿੱਚ ਕੁਆਇਲ ਲੱਗਣਾ ਸੀ ਉਹ ਵੀ ਲੈ ਕੇ ਆ ਗਏ। ਕਾਪਰ ਦਾ ਕੁਆਇਲ ਆਪਾਂ ਨੂੰ ਮਿਲਿਆ, ਜਿਹੜਾ ਆਪਾਂ ਮੰਗਿਆ ਸੀ ਉਹਦੇ ਨਾਲ ਦਾ ਹੀ, ਬਹੁਤ ਜੱਦੋ-ਜਹਿਦ ਦੇ ਦੁਆਰਾ ਇੱਕ ਆਪਾਂ ਨੂੰ ਲੁਧਿਆਣੇ ਤੋਂ ਮਿਲਿਆ।
ਇਨਡੋਰ ਕੋਇਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਲੀਕੇਜ ਨਜ਼ਰ ਨਹੀਂ ਆਈ। ਜਿੰਨਾ ਪ੍ਰੈਸ਼ਰ ਆਪਾਂ ਭਰਿਆ ਸੀ, ਓਨੇ ਦਾ ਓਨਾ ਪ੍ਰੈਸ਼ਰ ਆਪਾਂ ਇਹਦੇ ਵਿੱਚੋਂ ਕੱਢ ਦਿੱਤਾ। ਇਨਡੋਰ ਯੂਨਿਟ ਦੇ ਸਾਰੇ ਪਾਰਟ ਆਪਾਂ ਚੰਗੀ ਤਰ੍ਹਾਂ ਫਿੱਟ ਕਰ ਦਿੱਤੇ ਨੇ, ਜਿਵੇਂ ਜਿਵੇਂ ਖੋਲ੍ਹੇ ਸੀ ਉਸੇ ਤਰ੍ਹਾਂ ਲਗਾ ਕੇ, ਤੇ ਹੁਣ ਆਪਾਂ ਇਨਡੋਰ ਦੀ ਫਿਟਿੰਗ ਕਰ ਰਹੇ ਹਾਂ। ਤੇ ਇੱਧਰ ਬਾਈ ਜੀ ਉਹਨਾਂ ਨੇ ਪਲੇਟ ਜਿਹੜੀ ਪਿਛਲੇ ਬੰਨੇ ਪੇਂਟ ਨਹੀਂ ਸੀ ਹੋਇਆ, ਉਹ ਵੀ ਕਰਵਾ ਦਿੱਤਾ। ਇਨਡੋਰ ਯੂਨਿਟ ਨੂੰ ਆਪਾਂ ਪਲੇਟ ਦੇ ਉੱਪਰ ਲਗਾ ਕੇ ਤੇ ਫਲੇਅਰ ਨਟ ਕੱਸ ਦਿੱਤੇ ਤੇ ਹੁਣ ਪਹੁੰਚ ਚੁੱਕੇ ਹਾਂ ਆਪਾਂ ਆਊਟਡੋਰ ਯੂਨਿਟ ਦੇ ਕੋਲ।
ਸਾਰੇ ਏਸੀ ਦੇ ਆਊਟਡੋਰ ਦੇ ਜਿਹੜੇ ਜਿੰਨੇ ਵੀ ਕਵਰ ਲੱਗੇ, ਉਹ ਆਪਾਂ ਇਹਨੂੰ ਖੋਲ੍ਹ ਦਿੰਦੇ ਹਾਂ ਤੇ ਹੁਣ ਇਹਦੇ ਨਾਲ ਦਾ ਆਪਾਂ ਕੋਇਲ ਤਾਂ ਲਿਆਂਦਾ ਹੀ ਹੋਇਆ ਤੇ ਉਹਨੂੰ ਚੇਂਜ ਕਰ ਦਾਂਗੇ। ਆਊਟਡੋਰ ਆਪਾਂ ਸਾਰਾ ਖੋਲ੍ਹ ਦਿੱਤਾ ਹੋਇਆ, ਇਨਡੋਰ ਦੀ ਫਿਟਿੰਗ ਹੋ ਗਈ ਆ ਤੇ ਜਿਹੜਾ ਕੋਇਲ ਆਪਾਂ ਬਾਜ਼ਾਰ ਦੇ ਵਿੱਚੋਂ ਅੰਕਲ ਤੋਂ ਮੰਗਾਇਆ ਸੀ, ਉਹ ਵੀ ਆ ਗਿਆ। ਤੇ ਇਹ ਕੋਇਲ ਨੂੰ ਆਪਾਂ ਕੱਢ ਦਾਂਗੇ ਤੇ ਜਿਹੜੀ ਗੈਸ ਸੀਗੀ ਉਹਨੂੰ ਇੱਕ ਵਾਰੀ ਉਡਾ ਦਿੰਦੇ ਹਾਂ, ਕਿਉਂਕਿ ਉਡਾਉਣੀ ਪੈਣੀ ਹੈ ਆਊਟਡੋਰ ਦੇ ਵਿੱਚ।
ਸਾਰੀ ਗੈਸ ਨੂੰ ਚੰਗੀ ਤਰ੍ਹਾਂ ਉਡਾਇਆ, ਥੋੜ੍ਹਾ ਜਿਹਾ ਵੈਕਿਊਮ ਕਰਕੇ ਵੀ ਇਹਨੂੰ ਬਿਲਕੁਲ ਕਲੀਅਰ ਕਰ ਲਿਆ ਕਿ ਕਿਸੇ ਤਰ੍ਹਾਂ ਦੀ ਗੈਸ ਨਾ ਹੋਵੇ। ਤੇ ਹੁਣ ਆਪਾਂ ਇਹਦੇ ਜਿਹੜੇ ਜੁਆਇੰਟ ਨੇ ਉਹ ਖੋਲ੍ਹ ਕੇ ਪੁਰਾਣਾ ਕੋਇਲ ਇਹਦੇ ਵਿੱਚੋਂ ਕੱਢ ਕੇ ਤੇ ਨਵੇਂ ਕੋਇਲ ਦੀ ਕਰਾਂਗੇ ਫਿਟਿੰਗ। ਕੋਇਲ ਦੀ ਫਿਟਿੰਗ ਬਿਲਕੁਲ ਸੇਮ ਆਈ ਹੈ, ਜਿਵੇਂ ਦਾ ਕੋਇਲ ਕੱਢਿਆ ਸੀ ਉਸੇ ਤਰ੍ਹਾਂ ਦੀ ਇਹਦੀ ਫਿਟਿੰਗ ਆ ਗਈ। ਤੇ ਹੁਣ ਜਿਹੜੇ ਇਹਦੇ ਜੁਆਇੰਟ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਬਰੀਜ਼ਿੰਗ ਕਰਕੇ ਤੇ ਟੈਂਕੇ ਲਗਾ ਦੇਵਾਂਗੇ। ਇਸ ਸਾਈਡ ਤੇ ਕੋਇਲ ਦਾ ਨਾ ਥੋੜ੍ਹਾ ਜਿਹਾ ਆਪਾਂ ਨੂੰ ਸੁਰਾਖ ਕਰਨਾ ਪੈਣਾ ਸੀ, ਕਿਉਂਕਿ ਇੱਥੇ ਸਕਰੂ ਲਗਾਉਣ ਵਾਸਤੇ ਨਾ ਸੁਰਾਖ ਹੈ ਨਹੀਂ ਸੀ। ਕੋਇਲ ਦੀ ਫਿਟਿੰਗ ਹੋ ਚੁੱਕੀ ਆ, ਜੁਆਇੰਟ ਵੀ ਲੱਗ ਚੁੱਕੇ ਆ ਤੇ ਜਿਹੜੇ ਕੋਇਲ ਵਾਲੇ ਸੈਂਸਰ ਆਪਾਂ ਉਤਾਰੇ ਸੀ ਉਹ ਲਗਾ ਕੇ ਤੇ ਸਿਸਟਮ ਨੂੰ ਵੈਕਿਊਮ ਦੇ ਉੱਪਰ ਲਗਾ ਦਿੱਤਾ। ਤੇ ਹੁਣ ਆਪਾਂ ਇਹਦੀ ਨਾਲ ਦੀ ਨਾਲ ਆਪਾਂ ਸਰਵਿਸ ਕਰਾਂਗੇ। ਇਹਦੀ ਆਪਾਂ ਨੂੰ ਨਾ ਫੈਨ ਮੋਟਰ ਕੱਢਣ ਦੀ ਲੋੜ ਨਹੀਂ ਹੈਗੀ। ਕੋਇਲ ਦੀ ਤਾਂ ਪਹਿਲਾਂ ਹੀ ਸਫਾਈ, ਕਿਉਂਕਿ ਨਵਾਂ ਕੋਇਲ ਲੱਗਾ ਆ, ਤੇ ਇਦਾਂ ਹੀ ਆਪਾਂ ਇਹਦੀ ਸਰਵਿਸ ਕਰ ਦਿੰਦੇ ਆ। ਜੇਕਰ ਪੁਰਾਣਾ ਕੋਇਲ ਹੁੰਦਾ ਤੇ ਫਿਰ ਆਪਾਂ ਇਹਦੀ ਫੈਨ ਮੋਟਰ ਵੀ ਕੱਢ ਦਿੰਦੇ।
ਸਰਵਿਸ ਵੀ ਹੋ ਚੁੱਕੀ ਹੈ ਇਹਦੀ ਤੇ ਹੁਣ ਜਿਹੜੇ ਇਹਦੇ ਕਵਰ ਉਹ ਲਗਾਵਾਂਗੇ ਤੇ ਵੈਕਿਊਮ ਅਜੇ ਵੀ ਚੱਲਦਾ ਪਿਆ, ਵੈਕਿਊਮ ਨੂੰ ਕਾਫੀ ਟਾਈਮ ਹੋ ਗਿਆ ਤੇ ਪ੍ਰੋਪਰ ਵੈਕਿਊਮ ਹੋ ਚੁੱਕਾ।
ਵੈਕਿਊਮ ਪ੍ਰੋਸੈਸ ਕੰਪਲੀਟ ਤੇ ਹੁਣ ਆਪਾਂ ਇਹਦੇ ਵਿੱਚ R32 gas charge ਕਰ ਰਹੇ ਹਾਂ। ਤੇ ਏਸੀ ਇਸ ਟਾਈਮ ਬੰਦ ਹੈ ਤੇ ਗੈਸ ਆਪਾਂ ਪਹਿਲਾਂ ਹੀ ਪਾ ਦਾਂਗੇ, ਜਿੰਨੀ ਗੈਸ ਲੈਣੀ ਹੋਈ ਇਹਨੇ ਆਪਣੇ ਆਪ ਹੀ ਖਿੱਚ ਲੈਣੀ ਹੈ।
ਹੁਣ ਇੱਕ ਵਾਰੀ ਜਿੰਨੀ ਵੀ ਗੈਸ ਪੈਣੀ ਸੀ ਉਹ ਛੱਡ ਦਿੱਤੀ ਹੈ ਤੇ ਉੱਪਰ ਵਾਲਾ ਟੌਪ ਕਵਰ ਅਜੇ ਲਗਾਉਣਾ ਆ, ਜਾਲੀ ਦੀ ਥੋੜ੍ਹੀ ਸੈਟਿੰਗ ਰਹਿ ਗਈ ਤੇ ਥੱਲੇ ਜਿਹੜੀ ਉਹ ਟੇਪ ਕਰ ਆਉਣੇ ਆ ਜਿਹੜੇ ਫਲੇਅਰ ਨਟ ਖੁੱਲ੍ਹੇ ਸੀਗੇ।
ਹੁਣ ਪਹੁੰਚੇ ਹਾਂ ਇਨਡੋਰ ਯੂਨਿਟ ਦੇ ਕੋਲ। ਜਿਹੜੇ ਆਪਾਂ ਫਲੇਅਰ ਨਟ ਕੱਸੇ ਸੀ ਉਹਨਾਂ ਦੀ ਆਪਾਂ ਲੀਕੇਜ ਚੈੱਕ ਕਰ ਰਹੇ ਹਾਂ। ਲੀਕੇਜ ਆਪਾਂ ਨੂੰ ਕਿਸੇ ਬੰਨੇ ਕੋਈ ਨਜ਼ਰ ਨਹੀਂ ਆ ਰਹੀ ਤੇ ਇਹਨਾਂ ਦੇ ਉੱਪਰ ਆਪਾਂ ਕਰਕੇ ਟੇਪ ਤੇ ਹੁਣ ਪਾਣੀ ਇਹਦੇ ਵਿੱਚ ਪਾ ਕੇ ਦੇਖ ਰਹੇ ਹਾਂ, ਕਿਉਂਕਿ ਪਾਈਪ ਹੈ ਅੰਡਰਗਰਾਉਂਡ। ਅੰਡਰਗਰਾਉਂਡ ਪਾਈਪ ਦਾ ਪਹਿਲਾਂ ਹੀ ਪਾਣੀ ਪਾ ਕੇ ਚੈੱਕ ਕਰ ਲੈਣਾ ਚਾਹੀਦਾ ਕਿਸੇ ਬੰਨੇ ਕੋਈ ਪਾਣੀ ਦੀ ਲੀਕੇਜ ਤਾਂ ਨਹੀਂ ਹੈ। ਏਸੀ ਨੂੰ ਆਪਾਂ ਕਰ ਦਿੱਤਾ ਔਨ ਤੇ ਇਨਡੋਰ ਦੇ ਟੌਪ ਕਵਰ ਵਗੈਰਾ ਸਾਰੇ ਕਵਰ ਲਗਾਉਣ ਤੋਂ ਬਾਅਦ ਦੇ ਵਿੱਚ ਏਸੀ ਚੱਲਦਾ ਪਿਆ। ਏਸੀ ਦੀ ਕੂਲਿੰਗ ਵੀ ਬਹੁਤ ਵਧੀਆ ਤੇ ਫਲੋ ਵੀ ਹਵਾ ਦਾ ਬਹੁਤ ਜ਼ਿਆਦਾ ਬਣ ਚੁੱਕਾ। ਹੁਣ ਆਪਣੀ ਜਿਹੜੀ ਆਊਟਡੋਰ ਦੀ ਸੈਟਿੰਗ ਹੈ ਉਹ ਚਾ ਕੇ ਚੈੱਕ ਕਰਦੇ ਹਾਂ
ਇੰਨੇ ਕੁ ਨਾ ਪਾਈਪਾਂ ਵੀ ਨੰਗੀਆਂ ਤੇ ਇਹਦੇ ਉੱਪਰ ਵੀ ਆਪਾਂ ਇੰਸੂਲੇਸ਼ਨ ਚੜਾ ਦਿੰਦੇ ਹਾਂ, ਕੱਟ ਕੇ ਤੇ ਉੱਤੇ ਟੇਪ ਕਰ ਦਿੰਦੇ ਹਾਂ। ਟਾਈਮ ਤਕਰੀਬਨ 5:15 ਹੋ ਚੁੱਕੇ ਨੇ ਤੇ ਏਸੀ ਦਾ ਜਿਹੜਾ ਆਹ Blue ਸਟਾਰ ਦਾ 1.5 ਟਨ haviduty ਲੱਗਾ ਸੀ, ਇਹਦਾ ਆਪਾਂ ਕੋਇਲ ਜਿਹੜਾ ਆਹ ਦੇਖ ਲਓ, ਕੋਇਲ ਆਪਾਂ ਚੇਂਜ ਕਰ ਦਿੱਤਾ, ਬਿਲਕੁਲ ਓਕੇ ਫਿਟਿੰਗ ਆਈ ਹੈ। ਪੁਰਾਣਾ ਕੋਇਲ ਆ ਪਿਆ, ਇਹਨੂੰ ਆਪਾਂ ਇੱਥੇ ਛੱਡ ਜਾਂਗੇ। ਤੇ ਪਿੰਡ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਸੋਹਣਾ ਪਿੰਡ ਲੱਗਦਾ। ਤੁਸੀਂ ਵੇਖੋ ਵੀ ਇੱਕ ਗੁਰਦੁਆਰਾ ਸਾਹਿਬ ਇੱਧਰ ਹੈ ਤੇ ਇੱਧਰ ਕਬੂਤਰਬਾਜ਼ ਵੀ ਬਾਈ ਹੈਗੇ, ਬਹੁਤ ਵੱਡੀਆਂ ਵੱਡੀਆਂ ਛਤਰੀਆਂ ਵੀ ਉੱਥੇ ਲਾਈਆਂ ਹੋਈਆਂ ਨੇ। ਤੇ ਇੱਧਰਲੇ ਬੰਨੇ ਪਿੰਡ ਦੀ ਜਿਹੜੀ ਲੋਕੇਸ਼ਨ ਕਿੰਨੀ ਸ਼ਾਨਦਾਰ ਨਜ਼ਰ ਆਉਂਦੀ ਪਈ ਆ। ਤੇ ਇੱਕ ਗੁਰਦੁਆਰਾ ਸਾਹਿਬ ਇੱਧਰਲੇ ਬੰਨੇ ਬਣਿਆ ਆ, ਇੱਧਰ ਗੁਰਦੁਆਰਾ ਸਾਹਿਬ ਹੈ ਤੇ ਇੱਧਰਲੇ ਸਾਈਡ ਤੇ ਜਿਹੜਾ ਲੁਧਿਆਣਾ ਪੈ ਜਾਂਦਾ ਤੇ ਇੱਕ ਗੁਰਦੁਆਰਾ ਸਾਹਿਬ ਇੱਧਰ ਬਣਿਆ ਆ। ਲੋਕੇਸ਼ਨ ਬਹੁਤ ਹੀ ਵਧੀਆ, ਪਿੰਡ ਬਹੁਤ ਹੀ ਸ਼ਾਨਦਾਰ ਹੈ, ਅਤੇਆਨਾ ਪਿੰਡ ਪੈਂਦਾ ਹੈਗਾ, ਰਾਏਕੋਟ ਦੇ ਨਜ਼ਦੀਕ ਹੀ ਆ। ਤੇ ਆਪਣੇ ਦੋਨੇ ਏਸੀ ਜਿਹੜੇ ਆ ਕੰਪਲੀਟ ਹੋ ਚੁੱਕੇ ਆ। ਹੁਣ ਬਾਈ ਜੀ ਹੁਣਾਂ ਦਾ ਆਰਓ ਚੈੱਕ ਕਰਾਂਗੇ, ਉਸ ਤੋਂ ਬਾਅਦ ਦੇ ਵਿੱਚ ਆਪਣਾ ਤਕਰੀਬਨ 80-90 ਕਿਲੋਮੀਟਰ ਦਾ ਸਫ਼ਰ ਹੈ ਤੇ ਵਾਪਸੀ ਆਪਾਂ ਚਾਲੇ ਪਾਵਾਂਗੇ ਪਿੰਡ ਵਾਲੀ ਸਾਈਡ ਤੇ। ਇਹ ਵੀਡੀਓ ਦਾ ਆਪਾਂ ਇੱਥੇ ਹੀ ਅੰਤ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।